Cycle ਤੇ ਚੱਲਦੇ ਆਂ, ਆ ਜਾ cycle ਤੇ ਪੁੱਤ। ਦੋਸਤੋ, ਇਹ ਕਹਿੰਦਾ ਮੈਂ ਬਾਹਰ ਜਾਣਾ ਤੇ ਮੈਂ ਕਿਹਾ cycle ਤੇ ਬੈਠ, ਕਹਿੰਦਾ ਮੈਂ ਤੁਰ ਕੇ ਜਾਣਾ, ਮੇਰੇ ਨਾਲ ਤੁਰ ਕੇ ਚੱਲ। ਗਰਮੀ ਜ਼ਿਆਦਾ, ਮੈਨੂੰ ਐ ਬੈਠ ਜੇ ਚੱਲ, ਥੋੜ੍ਹੀ ਥੋੜ੍ਹੀ ਹਵਾ ਚੱਲਦੀ ਹੈ ਤੇ ਮੈਂ ਇਹਨੂੰ ਬਾਹਰ ਗੇੜੇ ਦਵਾ ਦਾਂ ਤੇ ਇਹ ਕਹਿੰਦਾ ਤੁਰ ਕੇ ਚੱਲ ਆਵੇ, ਨਾਲ ਹੀ ਰੋੜ ਕੇ ਲਈ ਜਾਂਦਾ। ਸਾਹਿਬ, ਤੁਰ ਕੇ ਪੁੱਤ, ਤੈਨੂੰ ਅੱਗੇ ਕਿੰਨਾ ਪਸੀਨਾ ਆਇਆ ਪਿਆ ਦੱਸ। ਤੇ ਬੈਠ ਜਾ ਕੇ ਤੂੰ, ਮੈਂ ਬਹਿ ਜਾ ਵਿੱਚ, ਤੂੰ ਚਲਾਏਂਗਾ? ਤੂੰ ਬਹਿ ਜਾ, ਫਿਰ ਮੈਂ ਚਲਾਉਂਗਾ। ਨਾ, ਕਹਿੰਦਾ ਮੈਂ ਨਾ ਰੋੜਨੀ ਆ ਨਾ ਬਹਿਣਾ ਵਿੱਚ। ਇਹ ਤਾਂ ਗਰਾਰੀ ਫਸਾ ਲਈ। ਚੱਲ ਬੈਠ cycle ਤੇ, ਫਿਰ ਲੈ ਕੇ ਜਾਊਂ ਬਾਹਰ। ਵਿੱਚ ਬੈਠ ਜਾ ਸਾਹਿਬ, ਵਿੱਚ ਬੈਠ, ਫਿਰ ਬਾਹਰ ਲੈ ਕੇ ਜਾਊਂਗਾ। ਦੱਸ, ਬੈਠ ਜਾ ਵਿੱਚ। ਕੀ ਹੋ ਗਿਆ ਇਹਨੂੰ? ਖਰਾਬ ਹੋ ਗਈ? ਨਹੀਂ, ਖਰਾਬ ਨਹੀਂ ਹੋਈ। ਬੈਠ ਜਾ ਪੁੱਤ ਵਿੱਚ, ਬਾਹਰ ਚੱਲਾਂਗੇ ਫਿਰ। ਬੈਠੇਂਗਾ ਵਿੱਚ? ਬਹਿ ਜਾ ਚੱਲ, ਬਿਠਾਉਣਾ ਮੈਂ, ਖੜ। ਖੇਤ ਜਾਣਾ? ਖੇਤ ਜਾਣਾ? ਜਾਣਾ ਖੇਤ? ਫਿਰ ਵਿੱਚ ਬੈਠ cycle ਤੇ, ਫਿਰ ਲੈ ਕੇ ਜਾਊਂ। ਆ ਦੇਖੋ, ਤੁਰ ਕੇ ਚੱਲ ਪਿਆ ਤੇ cycle ਤੇ ਨਹੀਂ ਕਹਿੰਦਾ ਬੈਠਣਾ, ਮੈਨੂੰ ਐ ਗਰਮੀ ਜ਼ਿਆਦਾ। ਅੱਜ ਸਾਡੀ ਦੋਨਾਂ ਦੀ ਗਰਾਰੀ ਫਸ ਗਈ। ਮੈਂ ਬਿਠਾਉਣਾ ਹੈ ਤੇ ਉਹ ਕਹਿੰਦਾ ਮੈਂ ਬੈਠਣਾ ਨਹੀਂ। ਲਓ ਵੀ ਬੈਠ ਗਿਆ ਸਾਹਿਬ ਵਿੱਚ, ਆਖੇ ਲੱਗ ਗਿਆ, ਕਹਿੰਦਾ ਨਹੀਂ ਡੈਡੂ, ਮੈਂ ਤੁਹਾਡਾ ਆਖਾ ਨਹੀਂ ਮੋੜਦਾ ਗਾ। ਐ ਬਹੁਤ ਸਿਆਣਾ ਕਾਕਾ ਸਾਡਾ ਇਹ। ਬਾਏ ਬਾਏ ਕਰਦੇ ਸਾਹਿਬ ਸਾਰਿਆਂ ਨੂੰ, ਬਾਏ ਕਰ ਦੋ, ਬਾਏ ਕਰ ਦੇ। ਐ ਬਹੁਤ ਸਿਆਣਾ, ਆਖੇ ਲੱਗ ਜਾਂਦਾ। ਦੋਸਤੋ, ਅੱਜ ਦੀ ਵੀਡੀਓ ਕਿੱਦਾਂ ਲੱਗੀ? ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਐਂਡ ਚੈਨਲ ਨੂੰ ਫਾਲੋ, ਸਬਸਕ੍ਰਾਈਬ ਕਰਿਓ। Thank you. Sahib, bye ਤਾਂ ਕਰ ਦਿਓ ਫਿਰ, ਬਾਏ ਕਰ ਦਿਓ। ਬਾਏ ਬਾਏ ਕਰਤੀ, ਬਾਏ।